ਸੋ ਪੁਰਾਣੀਆਂ ਸਰਕਾਰਾਂ ਨੇ, ਜਿੰਨੀਆਂ ਵੀ ਸਰਕਾਰਾਂ ਆਉਣਗੀਆਂ, ਕਰਜ਼ਾ ਲਏ ਤੋਂ ਬਿਨਾਂ ਇਹ ਪੰਜਾਬ ਚੱਲ ਨਹੀਂ ਸਕਦਾ, ਪਹਿਲੀ ਗੱਲ। ਪਰ ਇਹ ਬਦਲਾਵ ਦੀ ਸਰਕਾਰ ਆਈ ਸੀ, ਇਹਨਾਂ ਨੇ ਆਖਿਆ ਕਿ ਕਰਜ਼ਾ ਮਗਰਲੇ ਦੇ ਕੇ ਗਏ ਸਾਨੂੰ ਵਿਰਾਸਤ 'ਚ। ਜਦੋਂ ਕਾਂਗਰਸ ਦੀ ਪਾਰਟੀ ਦੀ ਸਰਕਾਰ ਆਈ, ਉਦੋਂ ਅਸੀਂ ਵੀ ਕਿਹਾ ਕਿ ਅਕਾਲੀ ਦਲ ਸਾਨੂੰ ਵਿਰਾਸਤ 'ਚ ਕਰਜ਼ਾ ਦੇ ਕੇ ਗਿਆ। ਇਹ ਕਰਜ਼ਾ ਟੈਰੋਰਿਜ਼ਮ ਦੇ ਸਮੇਂ ਦਾ। ਉਸ ਤੋਂ ਬਾਅਦ ਇਹ ਵੱਧਦਾ ਵੱਧਦਾ ਸਮੇਂ ਦੀਆਂ ਸਰਕਾਰਾਂ ਨੇ ਸਬਸਿਡੀਜ਼ ਦਿੰਦੇ ਰਹੇ, ਲੇਕਿਨ ਰੈਵਨਿਊ ਦੇ ਸਾਧਨ ਪੈਦਾ ਨਹੀਂ ਕੀਤੇ। ਸੋ 10 ਸਾਲਾਂ 'ਚ ਬਹੁਤ ਸਾਰਾ ਕਰਜ਼ਾ ਜਿਹੜਾ ਵਧਿਆ। ਫਿਰ ਸਾਡੀ ਸਰਕਾਰ ਜਦੋਂ ਆਈ, ਸਾਡੀ ਸਰਕਾਰ ਨੇ ਵੀ 75,000 ਕਰੋੜ ਰੁਪਏ ਦਾ ਕਰਜ਼ਾ ਲਿਆ। ਅਗਰ ਸੱਚੀ ਗੱਲ ਲੋਕਾਂ ਨੂੰ ਨਹੀਂ ਦੱਸੀ ਜਾਏਗੀ ਤਾਂ ਫਿਰ ਕੋਈ ਫਾਇਦਾ ਨਹੀਂ। 75,000 ਕਰੋੜ ਰੁਪਇਆ ਸਾਡੀ ਸਰਕਾਰ ਨੇ 5 ਸਾਲਾਂ 'ਚ ਕਰਜ਼ਾ ਲਿਆ। ਅਸੀਂ ਆਖਿਆ ਕਿ ਹੁਣ ਵਿਦਵਾਨ ਲੋਕ ਆ ਗਏ, ਬਦਲਾਅ ਵਾਲੇ ਆ ਗਏ, ਬੁੱਧੀਮਾਨ ਆ ਗਏ, ਐਡਵੋਕੇਟਸ ਆ ਗਏ ਨੇ, ਉਹ ਕੋਈ ਨਵਾਂ ਰੈਵਨਿਊ ਸਰਪਲਸ ਕਰਨਗੇ। ਜਿਵੇਂ ਉਹ ਕਹਿੰਦੇ ਸੀ ਮਾਈਨਿੰਗ ਚੋਂ ਹੀ 20,000 ਕਰੋੜ ਰੁਪਇਆ ਲਿਆਵਾਂਗੇ। ਫਿਰ ਉਹ ਕਹਿੰਦੇ ਸੀ ਕਿ यूं ही 30,000 करोड़ का बजट तो हम बजट से ही बचा लेंगे जो धांधली होती है। ਇਹ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਜਦੋਂ ਸਵਾਲ ਪੁੱਛਿਆ ਕਿ ਇਹ ਸਬਸਿਡੀਜ਼ ਤੁਸੀਂ ਕਿਵੇਂ ਦਿਓਗੇ, ਮੈਚ ਹੀ ਨਹੀਂ ਕਰੇਗਾ। ਸੋ ਇਹਨਾਂ ਨੇ 62,000 ਕਰੋੜ ਰੁਪਈਆ ਇਹਨਾਂ ਨੇ ਆਲਰੇਡੀ 2 ਸਾਲਾਂ ਚ ਕਰਜ਼ਾ ਲੈ ਲਿਆ ਤੇ ਇਸ ਵਾਰੀ ਦੇ ਬਜਟ 'ਚ 30,000 ਕਰੋੜ ਰੁਪਏ ਦੀ ਹੋਰ ਤਜਵੀਜ਼ ਰੱਖਤੀ, ਜਾਣੀ ਕਿ ਲਗਭਗ 90,000 ਕਰੋੜ ਰੁਪਇਆ ਕਰਜ਼ਾ 3 ਸਾਲਾਂ 'ਚ ਹੋ ਜਾਏਗਾ। ਮਗਰਲੀ ਸਰਕਾਰ 75, ਹੁਣ ਜਿਹੜੀ ਅਗਲੀ ਆਊਗੀ ਉਹ ਫੇਰ ਕਹੂਗੀ ਵਿਰਾਸਤ 'ਚ ਦੇ ਕੇ ਗਏ ਹੋ। ਇਹ ਰੁਕੇਗਾ ਕਿੱਥੇ? ਔਰ ਜਦੋਂ ਇਹ ਕਰਜ਼ਾ 5 ਲੱਖ ਕ੍ਰਾਸ ਹੋ ਗਿਆ ਤੇ ਫਿਰ ਅਸੀਂ ਪੰਜਾਬ ਨਹੀਂ ਚਲਾ ਪਾਵਾਂਗੇ, ਫਿਰ ਹੈਲੀਕਾਪਟਰ ਨਹੀਂ ਉੱਡਣਗੇ, ਫਿਰ ਐਡਵਰਟਾਈਜ਼ਮੈਂਟ ਨਹੀਂ ਹੋਊਗੀ, ਫਿਰ ਸੜਕਾਂ ਨਹੀਂ ਬਣਨੀਆਂ, ਫਿਰ ਤਨਖਾਹਾਂ ਨਹੀਂ ਦਿੱਤੀਆਂ ਜਾਣੀਆਂ। That is ਦਾ ਜਿਹੜੀ ਚਿੰਤਾ ਦਾ ਵਿਸ਼ਾ ਹੈ ਉਹ ਇਹ ਹੈ। ਇਹਨਾਂ ਨੂੰ ਪੁੱਛੋ ਕਿ ਤੁਸੀਂ 92,000 ਕਰੋੜ ਰੁਪਇਆ ਤੁਸੀਂ ਕਾਹਦੇ 'ਚ ਤਜਵੀਜ਼ ਦਿੱਤੀ ਹੈ? ਉਹ ਬਾਕੀ ਦੂਸਰੇ ਅੰਕੜੇ ਅੱਜ ਵਿਧਾਨ ਸਭਾ 'ਚ ਅੰਦਰ ਬਹਿਸ ਕਰਾਂਗੇ ਬਜਟ ਤੇ।